ਜਾ ਰਹੀ।
ਜਿੱਥੇ ਕੰਮਾਂ ਦਾ ਤੁਸੀਂ ਵੇਰਵਾ ਦਿੱਤਾ ਹੈ ਲਾਲਪੁਰਾ ਸਾਹਿਬ, ਉੱਥੇ ਜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਹਾਲੇ ਇਸ ਗੱਲੋਂ ਵੀ ਨਾਰਾਜ਼ ਨੇ ਕਿ ਪੂਰੇ ਪਿੰਡਾਂ ਦਾ ਦੌਰਾ ਲਾਲਪੁਰਾ ਸਾਹਿਬ ਨਹੀਂ ਸਾਡੇ ਕੋਲ ਪਹੁੰਚੇ ਅਤੇ ਫੋਨ ਚੁੱਕਣ ਤੋਂ ਲੈ ਕੇ ਪਿਛਲੇ ਦਿਨੀ ਹੁਣ ਦੂਸਰੀ ਪਾਰਟੀ ਨੇ ਤਾਂ ਇੱਕ ਵੀਡੀਓ ਤੱਕ ਵੀ ਜਾਰੀ ਕਰ ਦਿੱਤੀ ਜਿਸ ਦੇ ਵਿੱਚ ਫੋਨ ਚੁੱਕਣ ਨੂੰ ਲੈ ਕੇ ਵੀ ਕਿਹਾ ਗਿਆ ਸੀ ਤੁਹਾਡੇ ਵੱਲੋਂ ਕਿ ਮੈਂ ਫੋਨ ਚੱਕਿਆ ਕਰਾਂਗਾ, ਹੁਣ ਲੋਕ ਕਹਿੰਦੇ ਸਾਡਾ ਫੋਨ ਜਿਹੜਾ ਉਹ ਨਹੀਂ ਪਿਕ ਕਰਦੇ।
ਨੰਬਰ ਇੱਕ ਤੇ ਗੱਲ ਇਹ ਹੈ ਕਿ ਕਿੰਨੇ ਲੋਕ, ਜਿਹੜੀ ਗੱਲ ਤੁਸੀਂ ਵੀਡੀਓ ਦੀ ਕਰਦੇ ਹੋ ਮੈਂ ਵੀ ਵੇਖੀ ਹੈ।
ਜੀ ਜੀ
ਮੈਂ ਇਹ ਕਿਹਾ ਸੀ ਕਿ ਮੈਂ ਸਾਰਿਆਂ ਦੇ ਫੋਨ ਖੁਦ ਚੱਕਿਆ ਕਰੂੰਗਾ, ਮੇਰਾ ਪੀਏ ਨਹੀਂ ਚੱਕਿਆ ਕਰੂਗਾ, ਇਹੀ ਕਿਹਾ ਸੀ ਨਾ।
ਜੀ ਜੀ ਜੀ
ਪਰ ਉਦੋਂ ਮੈਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਿਹਾ ਹਾਂ, ਐਮ ਪੀ ਦੀ ਚੋਣ ਲੜ ਰਿਹਾ ਹਾਂ।
ਜੀ ਜੀ
ਇੱਕ ਐਮ ਪੀ ਹੋਣਾ ਅਤੇ ਇੱਕ ਐਮ ਐਲ ਏ ਹੋਣਾ, ਦੋ ਚੀਜ਼ਾਂ ਦਾ ਬਹੁਤ ਡਿਫਰੈਂਸ ਹੈਗਾ, ਕਿਉਂਕਿ ਐਮ ਪੀ ਜਿਹੜਾ ਹੁੰਦਾ ਉਹਨੇ ਹਾਈ ਲੈਵਲ 'ਤੇ ਬਹਿ ਕੇ ਗਰਾਊਂਡ 'ਤੇ ਉਹਨੇ ਘੱਟ ਆਉਣਾ ਹੁੰਦਾ ਅਤੇ ਉਹਨੇ ਉੱਪਰ ਪੋਲਸੀਆਂ ਬਣਾਉਣੀਆਂ ਹੁੰਦੀਆਂ ਨੇ, ਉੱਥੇ ਕਈ ਕੁਝ ਉਹਨੇ ਆਪਣੀ ਉੱਥੇ ਹਾਜ਼ਰੀ ਪੂਰੀ ਰੱਖਣੀ ਹੁੰਦੀ ਹੈ।
ਜੀ ਜੀ
ਪਰ ਇੱਕ ਐਮ ਐਲ ਏ ਜਿਹੜਾ ਉਹਨੂੰ ਨਿੱਜੀ ਨਿੱਤ ਮਤਲਬ ਬੜੇ ਕੰਮਾਂ 'ਤੇ ਜਾਣਾ ਪੈਣਾ। ਹੁਣ ਤੁਸੀਂ ਗਏ ਹੋ, ਹੁਣ ਆਪਾਂ ਤੁਸੀਂ ਮੇਰੇ ਨਾਲ ਤੁੜ ਪਿੰਡ ਗਏ ਹੋ, ਤੁੜ ਪਿੰਡ ਗੁਰੂ ਮਹਾਰਾਜ ਦੇ ਆਪਾਂ ਅੰਦਰ ਮੱਥਾ ਟੇਕਣ ਤੋਂ ਲੈ ਕੇ ਹੁਣ ਅਰਦਾਸ ਹੋਣ ਤੋਂ ਲੈ ਕੇ ਹੁਣ ਤੱਕ ਮੈਨੂੰ ਲੱਗਦਾ ਡੇਢ ਘੰਟਾ ਹੋ ਗਿਆ।
ਜੀ ਜੀ
ਤੁਸੀਂ ਦੱਸੋ ਮੈਨੂੰ ਕਿੱਥੇ ਵੇਲ ਮਿਲਿਆ? ਕੁਝ ਪਿੰਡਾਂ 'ਚ ਸਰਪੰਚ ਸਾਹਿਬਾਨ ਸਹਿਮਤ ਨਹੀਂ ਹੁੰਦੇ, ਕਿਸੇ 'ਚ ਸਹਿਮਤ ਹੁੰਦੇ ਨੇ, ਉਹ 'ਤੇ ਕੰਮ ਰੁਕੇ ਹੋ ਸਕਦੇ ਨੇ। ਉਹ ਹੁਣ ਆਹ ਚੋਣਾਂ ਹੋ ਜਾਣੀਆਂ ਨੇ, ਉਹ ਵੀ ਆਪਾਂ ਨਾਰਾਜ਼ਗੀ ਦੂਰ ਕਰ ਦਿਆਂਗੇ। ਮੇਰੀ ਇਲੈਕਸ਼ਨ ਤੱਕ ਹੈਗੇ ਨੇ ਅਜੇ ਤਿੰਨ ਸਾਲ, ਉਦੋਂ ਤੱਕ ਕਰ ਦਿਆਂਗਾ। ਫਿਰ ਅਸੀਂ ਮੁੱਦਿਆਂ 'ਤੇ ਪਕੜ ਰੱਖਣੀ ਜਾਣਦੇ ਹਾਂ, ਚੀਜ਼ਾਂ ਨੂੰ ਪੜ੍ਹਦਾ ਵਾਂ, ਲੋਕਾਂ ਨੇ ਮੈਨੂੰ ਚੁਣਿਆ ਵਾ, ਮੈਂ ਹੁਣ ਮੁਸ਼ਕਿਲਾਂ ਨੂੰ ਸਮਝਦਾ ਵਾਂ।
ਹਾਂਜੀ।
ਸੋ ਕੋਈ ਹੁਣ ਮੈਂ ਨਵਾਂ ਨਹੀਂ ਰਹਿ ਗਿਆ, ਹੁਣ ਮੈਂ ਸਿੱਖਿਆ ਵਾ, ਪੜ੍ਹ ਲਿਆ ਵਾ, ਹੁਣ ਧੌਣ 'ਤੇ ਗੋਡਾ ਵੀ ਰੱਖਣਾ ਇਹਨਾਂ 'ਤੇ ਮੈਂ ਸ਼ੁਰੂ ਕਰਤਾ।
ਸਤਿ ਸ਼੍ਰੀ ਅਕਾਲ, Punjab Aab Tak news ਵੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਤੇ ਮੇਰੇ ਨਾਲ ਨੇ ਹਲਕਾ ਖਡੂਰ ਸਾਹਿਬ ਤੋਂ MLA ਸਰਦਾਰ manjinder singh lalpura। ਗੱਲਬਾਤ ਕਰਕੇ ਜਾਣਦੇ ਹਾਂ ਭਾਵਨਾਵਾਂ ਕੀ ਨੇ ਅਤੇ ਪੂਰੇ ਸਾਲ ਦਾ ਲੇਖਾ ਜੋਖਾ ਖਡੂਰ ਸਾਹਿਬ ਵਾਲਿਓ ਤੁਸੀਂ ਜ਼ਰੂਰ ਇਹ ਵੀਡੀਓ ਤੇ ਧਿਆਨ ਦਿਓ ਵੀ ਉਹ ਵੀ ਆਪਾਂ ਪੁੱਛਣ ਜਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਸਾਲ ਦੇ ਵਿੱਚ ਤੁਸੀਂ ਕਿੰਨਾ ਕੁ ਖੁਸ਼ ਹੋਏ ਹੋ ਜਿਹੜਾ ਕੰਮਾਂ ਤੋਂ ਔਰ ਕੀ ਕੀ ਜਿਹੜਾ ਹੈ ਹਲਕੇ ਨੂੰ ਜਾਰੀ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਹੇਗਾ। ਹੋਰ ਵੀ ਸਵਾਲ ਰਹਿਣਗੇ, ਮੇਰੇ ਨਾਲ ਨੇ ਮੌਜੂਦ ਨੇ। ਸਭ ਤੋਂ ਪਹਿਲਾਂ ਲਾਲਪੁਰਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ ਜੀ।
ਧੰਨਵਾਦ ਜੀ।
ਲਾਲਪੁਰਾ ਸਾਹਿਬ, ਦੋ ਹਜ਼ਾਰ ਤੇਈ ਗੁਜ਼ਰਿਆ ਹੈ, ਚੌਵੀ ਆਇਆ ਹੈ, ਕਿ ਜੇਕਰ ਇੱਕ ਰਿਪੋਰਟ ਕਾਰਡ ਦੇਣਾ ਹੋਵੇ ਐਮਐਲਏ ਨੇ ਆਪਣੇ ਹਲਕੇ ਦੇ ਲੋਕਾਂ ਨੂੰ ਤਾਂ ਕੀ ਐਮਐਲਏ ਦੇ ਕੋਲ ਰਿਪੋਰਟ ਕਾਰਡ ਵੀ ਪਿਛਲੀਆਂ ਸਰਕਾਰਾਂ ਨਾਲੋਂ ਕਿਹੜਾ ਕੰਮ ਜਿਹੜਾ ਹੈ ਤੁਸੀਂ ਕੀਤਾ ਹੈ?
ਦੇਖੋ, ਰਿਪੋਰਟ ਕਾਰਡ ਵਾਲੇ ਬੰਨੇ ਜਾਵਾਂਗੇ ਤੇ ਬਹੁਤ ਵੱਡਾ ਰਿਪੋਰਟ ਕਾਰਡ ਹੈ, ਕਿਉਂਕਿ ਇਕੱਲੀਆਂ ਗਲੀਆਂ ਨਾਲੀਆਂ ਨਹੀਂ।
ਜੀ ਜੀ ਜੀ
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਹਲਕਾ ਖਡੂਰ ਸਾਹਿਬ ਦੇ ਅਤੇ ਆਪਣੇ ਜ਼ਿਲ੍ਹਾ tarntaran ਦੇ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਆਪਣੀ ਸਰਕਾਰ ਨੇ ਇੱਥੇ ਥਰਮਲ ਪਲਾਂਟ ਜਿਹੜਾ ਖਰੀਦਿਆ। ਹੁਣ ਤੱਕ ਸਰਕਾਰਾਂ ਆਈਆਂ, ਉਹ ਜਿਹੜੇ ਸਰਕਾਰੀ ਪ੍ਰੋਜੈਕਟ ਉਹਨਾਂ ਨੂੰ ਫੇਲ ਕਰਦੀਆਂ ਰਹੀਆਂ ਅਤੇ ਪਹਿਲੀ ਸਰਕਾਰ ਹੈ ਜਿਹਨੇ ਪ੍ਰਾਈਵੇਟ ਪ੍ਰੋਜੈਕਟ ਨੂੰ ਜਿਹੜਾ ਖਰੀਦ ਕੇ ਅਤੇ ਸਰਕਾਰੀ ਬਣਾਇਆ।
ਜੀ ਜੀ ਜੀ
ਉਹਦੇ ਲਈ ਸਾਡੇ ਇਲਾਕੇ ਨੂੰ ਜਿਹੜੀ ਮਾਨ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਡੀ ਵੱਡੀ ਸਾਡੇ ਇਲਾਕੇ ਦੇ ਵਿੱਚ ਜਿਹੜੀ ਆ ਉਹ ਦੇਣ ਦਿੱਤੀ ਆ, ਅਤੇ ਉਸ ਗੱਲ ਦਾ ਪਰਮਾਤਮਾ ਦਾ ਵੀ ਸ਼ੁਕਰਾਨਾ ਕਰਦਾ ਕਿ ਇਹ ਮੇਰੇ ਐਮ ਐਲ ਏ ਹੁੰਦਿਆਂ ਇਹ ਜਿਹੜੀ ਦੇਣ ਹੈ ਸਾਡੀ ਸਰਕਾਰ ਨੇ ਦਿੱਤੀ ਹੈ, ਉਹਦੇ ਲਈ ਪਰਮਾਤਮਾ ਦੇ ਅੱਗੇ ਵੀ ਉਹਦਾ ਵੀ ਸ਼ੁਕਰਾਨਾ ਕਰਦਾ।
ਜੀ। ਕਿੰਨੇ ਕੁ ਕਰੋੜ ਕਿੰਨੇ ਕੁ ਪਿੰਡਾਂ ਨੂੰ ਦੇ ਚੁੱਕੇ ਜੇ?
ਆ ਦੇਖੋ, ਜੇ ਤਾਂ ਤੁਸੀਂ ਗੱਲ ਕਰੋ ਕਿ ਸਾਡੇ ਜਿਹੜਾ ਗਲੀਆਂ ਨਾਲੀਆਂ ਲਈ ਫੰਡ ਹੈ, ਉਹ ਤਾਂ ਤੁਸੀਂ ਕਿਸੇ ਨਾਲ ਕਿਸੇ ਦਿਨ ਫੇਰ ਮੇਰੇ ਨਾਲ ਇੰਟਰਵਿਊ ਕਰ ਲਿਓ, ਐਗਜ਼ੈਕਟ ਤੁਹਾਨੂੰ ਮੈਂ ਦੱਸ ਦਿਆਂਗਾ ਕਿ ਕਰੋੜਾਂ ਦੀ ਇਹਦੀ ਜਿਹੜੀ ਹੈਗੀ ਹੈ ਪੈਸੇ ਜਿਹੜੇ ਗਏ ਨੇ, ਕਿਉਂਕਿ ਇਹਦੇ ਵਿੱਚ ਪੰਦਰਵਾਂ ਵਿੱਤ ਹੈ ਜਿਹੜਾ ਉਹ ਆਉਂਦਾ, ਜਿਹੜਾ ਸਾਡਾ ਹਿੱਸਾ ਨਿਕਲ ਕੇ ਸੈਂਟਰ ਨੂੰ ਜਾਂਦਾ, ਫਿਰ ਸੈਂਟਰ ਵੱਲੋਂ ਜਿਹੜਾ ਪੈਸਾ ਆਉਂਦਾ ਉਹਨੂੰ ਚੌਦ੍ਹਵਾਂ ਪੰਦਰਵਾਂ ਵਿੱਤ ਕਹਿੰਦੇ ਨੇ।
ਜੀ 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 ਜੀ
ਉਹ ਵੀ ਮਤਲਬ ਕਿਸੇ ਪਿੰਡ ਨੂੰ ਲੱਖਾਂ 'ਚ ਆਇਆ, ਕਿਸੇ ਪਿੰਡ ਨੂੰ ਕਰੋੜਾਂ 'ਚ ਆਇਆ। ਜਿਵੇਂ ਵੱਡੇ ਪਿੰਡ ਨੇ ਆਪਣੇ ਖਡੂਰ ਸਾਹਿਬ, ਜਿਵੇਂ ਉਹਨਾਂ ਨੂੰ ਚੁਹੱਤਰ ਲੱਖ ਵੀ ਆਇਆ, ਗੋਇੰਦਵਾਲ ਸਾਹਿਬ ਵੱਡੇ ਪਿੰਡ ਨੇ, ਉਹ ਮੈਂ ਪੋਸਟਾਂ ਵੀ ਨਾਲ ਨਾਲ ਜਿਹੜੀਆਂ ਜਾਰੀ ਕਰਦਾ ਰਹਿੰਦਾ ਵਾਂ।
ਜੀ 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 ਹਾਂਜੀ
ਉਹਦੇ ਨਾਲ ਨਾਲ ਸੜਕਾਂ ਦਾ ਬਹੁਤ ਸਾਰਾ ਪੈਸਾ ਜਿਹੜਾ ਉਹ ਪਿੱਛੇ ਆਪਾਂ ਦੱਸਿਆ ਵੀ ਸੀ ਵੀ ਆਪਾਂ ਘੱਟੋ ਘੱਟ ਚੁਤਾਲੀ ਸੜਕਾਂ ਦੇ ਉੱਤੇ ਪੀ ਸੀ ਜਿਹੜੀ ਆ ਉਹ ਪਾਈ ਆ। ਉਸ ਤੋਂ ਬਾਅਦ ਦੇ ਵਿੱਚ ਬਿਜਲੀ ਦਾ ਕੰਮ ਜਿਹੜਾ ਉਹ ਅਸੀਂ ਬੜਾ ਵੱਡੇ ਪੱਧਰ 'ਤੇ ਕੀਤਾ, ਖਾਸ ਤੌਰ 'ਤੇ ਬਿਜਲੀ ਦੇ ਕੰਮ ਦੇ ਵਿੱਚ ਜਿੱਥੇ ਕੋਈ ਪਿੰਡ ਦੇ ਵਿੱਚ ਕੋਈ ਟਰਾਂਸਫਾਰਮ ਲੱਗਣ ਵਾਲੇ ਸੀ ਜਾਂ ਜਿੱਥੇ ਕੋਈ ਕਿਸੇ ਤਾਰਾਂ ਪੁਰਾਣੀਆਂ ਸਨ ਜਾਂ ਇੱਦਾਂ ਦਾ ਜੋ ਵੀ ਮਤਲਬ ਕੰਮ ਹੋਣ ਵਾਲਾ ਸੀ, ਉਹਦੇ ਵਿੱਚ ਅਸੀਂ ਘੱਟੋ ਘੱਟ ਸੌ 'ਚੋਂ ਤੀਹ ਪੈਂਤੀ ਪਰਸੈਂਟ ਕੰਮ ਕਰਨ ਦੇ ਵਿੱਚ ਮੁਕੰਮਲ ਹੋਏ ਹਾਂ।
ਜੀ ਜੀ ਜੀ
ਪਿੱਛੇ ਜਿਹੇ ਹੜ੍ਹ ਆਉਣ ਦੇ ਨਾਲ, ਪਾਣੀ ਜ਼ਿਆਦਾ ਆਉਣ ਦੇ ਨਾਲ ਬਿਜਲੀ ਦੀ ਵੀ ਬਹੁਤ ਸਾਰੇ ਕੋਈ ਤਾਂ ਲਾਈਨਾਂ ਡਿੱਗ ਪਈਆਂ ਸੀ, ਉਹ 'ਤੇ ਵੀ ਬਹੁਤ ਸਾਰਾ ਸਰਕਾਰ ਦਾ ਖਰਚਾ ਜਿਹੜਾ ਵਾ ਉਹ ਆਇਆ ਵਾ, ਉਹਦੇ 'ਤੇ ਵੀ ਕੰਮ ਕੀਤਾ।
ਜੀ
ਹੁਣ ਅਸੀਂ ਆਂਗਣਵਾੜੀ 'ਤੇ ਕੰਮ ਕਰ ਰਹੇ ਹਾਂ।
ਜੀ
ਜਿੱਦਣ ਫਿਰ ਵੇਖੋ ਦਾਰਾ ਸਿੰਘ ਛਿੰਝ ਮੇਲਾ ਆਪਾਂ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਚੋਹਲਾ ਸਾਹਿਬ ਦੇ ਵਿੱਚ ਕਰਾਇਆ।
ਜੀ ਜੀ ਜੀ
ਫਿਰ ਵਤਨੇ ਪੰਜਾਬ ਦੀਆਂ ਜਿਹੜੀਆਂ ਸਾਡੀ ਮਾਨ ਸਾਹਿਬ ਨੇ ਗੇਮਾਂ ਜਿਹੜੀਆਂ ਕਰਾਈਆਂ, ਕਈ ਬੱਚੇ ਜਿਹੜੇ ਉਹਦੇ 'ਚੋਂ ਲੈ ਕੇ ਆਏ ਨੇ, ਆਪਣੇ ਮੈਡਲ ਲੈ ਕੇ ਆਏ ਨੇ।
ਹਾਂਜੀ
ਜਿਹੜਾ ਇੱਕ ਮੈਂ ਲਿਖਿਆ ਸੀ ਕਿ ਇੱਕ ਮੇਰੇ ਕੋਲ ਮੁੰਡਾ ਨੌਕਰੀ ਲੈਣ ਲਈ ਆਇਆ, ਕਹਿੰਦਾ ਜੀ ਮੈਨੂੰ ਕਿਤੇ ਲਵਾ ਦਿਓ। ਮੈਂ ਕਿਹਾ ਵੀ ਮੈਂ ਕਿੱਥੇ ਲਵਾ ਸਕਦਾ ਯਾਰ, ਵੀ ਡਾਇਰੈਕਟ ਉਹ ਗੱਲਾਂ ਰਹੀਆਂ ਨਹੀਂ ਵੀ ਅੱਗੇ ਲੈ ਦੇ ਕੇ ਸੌ ਚੀਜ਼ਾਂ ਸੀ, ਹੁਣ ਤਾਂ ਜਿਹਦੀ ਬਣਦੀ।
ਹਾਂਜੀ ਜੀ ਜੀ
ਉਹ ਕਹਿੰਦਾ ਨਹੀਂ ਕਿਤੇ ਪ੍ਰਾਈਵੇਟ ਹੀ ਹੋ ਜੇ। ਉਂਝ ਮੈਂ ਕੀ ਕਰਦਾ? ਕਹਿੰਦਾ ਮੈਂ ਹਾਕੀ ਦਾ ਕੋਚ ਆ। ਮੈਂ ਕਿਹਾ ਚੱਲ ਮੈਂ ਆਪਣੀ ਤਨਖਾਹ 'ਚੋਂ ਜਿੰਨੀ ਤਨਖਾਹ ਦੇ ਜਿੰਨੀ ਦੇ ਸਕਦਾ ਦੇਊਂਗਾ।
ਜੀ
ਚਲੋ ਕੁਛ ਮੈਂ ਮਦਦ ਕੀਤੀ, ਕੁਝ ਹੋਰ ਸੱਜਣ ਕਰਦੇ ਨੇ, ਅਤੇ ਉਹ ਵੇਖੋ ਸਾਡੇ ਚੋਹਲਾ ਸਾਹਿਬ ਹਾਕੀ ਖਿਡਾਉਂਦਾ ਅਤੇ ਚਲੋ ਉਹ ਤਨਖਾਹ ਲਈ ਕੰਮ ਨਹੀਂ ਕਰਦਾ, ਇੰਨੀ ਕਿ ਦਸ ਪੰਦਰਾਂ ਵੀਹ ਹਜ਼ਾਰ ਨਾਲ ਉਹਦਾ ਵਿਚਾਰੇ ਦਾ ਕੀ ਬਣਦਾ ਹੋਣਾ, ਪਰ ਉਹਦਾ ਵੈਸੇ ਲਗਾਵ ਆ ਵੀ ਉਹ ਹਾਕੀ ਬੱਚਿਆਂ ਨੂੰ ਖਿਡਾਵੇ ਅਤੇ ਬੱਚੇ ਨਾਂ ਰੋਸ਼ਨ ਕਰਨ।
ਹਾਂਜੀ
ਹੁਣ ਵੇਖੋ ਕੋਈ ਪੰਜਾਬ ਖੇਡ ਕੇ ਆਇਆ, ਉਹਦੇ ਵਿੱਚੋਂ ਤਿੰਨ ਚਾਰ ਬੱਚੇ ਜਿਹੜੇ ਆ ਉਹ ਸਾਡੇ ਓਲੰ ਇੱਕ ਇੱਕ ਓਲੰਪਿਕ ਦੇ ਵਿੱਚ ਵੀ ਗਿਆ।
ਹਾਂਜੀ ਹਾਂਜੀ
ਸੋ ਇਹ ਵੀ ਇੱਕ ਖੁਸ਼ੀ ਦੀ ਗੱਲ ਹੈ। ਸੋ ਪ੍ਰਸ਼ਾਸਨ ਦੇ ਵਿੱਚ ਇਹ ਕੀਤਾ ਕਿ ਨਜਾਇਜ਼ ਪਰਚੇ ਨਾ ਕਿਸੇ 'ਤੇ ਹੋਣ। ਚਲੋ ਇਸ ਗੱਲ ਦੀ ਬਿਲਕੁਲ ਦੋਤ ਨਹੀਂ ਕਰਦਾ, ਕਿਉਂਕਿ ਹਰ ਥਾਣੇ 'ਤੇ ਚੌਂਕੀ 'ਚ ਮੈਂ ਨਹੀਂ ਵੜ ਕੇ ਬੈਠਾ ਹੈਗਾ, ਕਿਉਂਕਿ ਹੋਰ ਵੀ ਕਈ ਪਾਸੇ ਵੇਖਣਾ, ਕਿਤੇ ਕੋਈ ਡਿਪਾਰਟਮੈਂਟ ਦਾ ਬੰਦਾ ਕਿਤੇ ਕਿਸੇ ਨਾਲ ਧੱਕਾ ਕਰ ਜੇ ਅਲੱਗ ਗੱਲ ਹੈ, ਸਾਡੇ ਵੱਲੋਂ ਪੋਲੀਟੀਕਲੀ ਕੋਈ ਕਿਸੇ ਨਾਲ ਧੱਕਾ ਨਹੀਂ ਹੈਗਾ, ਹੁਣ ਤੱਕ ਕਿਸੇ 'ਤੇ ਕੋਈ ਨਜਾਇਜ਼ ਪਰਚੇ ਨਹੀਂ ਕੀਤੇ। ਉਸ ਤੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਵੱਲੋਂ ਜੇ ਤੁਸੀਂ ਨਸ਼ਿਆਂ ਦੀ ਮੈਂ ਗੱਲ ਕਰ ਲਾਂ ਕਿ ਦੇਖੋ ਨਸ਼ੇ ਬਹੁਤ ਵੱਡੀ ਪੱਧਰ 'ਤੇ ਸਾਡੇ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਜਿਹੜੇ ਘਰ ਕਰਕੇ ਬੈਠੇ ਸੀ, ਐਵੇਂ ਹੀ ਹਲਕਾ ਖਡੂਰ ਸਾਹਿਬ ਦੇ। ਮੈਂ ਤਾਂ ਹਲਕਾ ਖਡੂਰ ਸਾਹਿਬ ਦੀ ਗੱਲ ਕਰ ਸਕਦਾ।
ਜੀ ਹਾਂਜੀ।
ਤੁਸੀਂ ਜਾਣਦੇ ਹੋ ਕਿ ਅਠਾਹਠ ਮੌਤਾਂ ਨਸ਼ੇ ਦੇ ਨਾਲ ਸਾਡੇ ਹਲਕੇ ਖਡੂਰ ਸਾਹਿਬ ਦੀਆਂ ਉਦੋਂ ਪਿੱਛੇ ਜਿਹੇ ਹੋਈਆਂ ਸੀ, ਜਦੋਂ ਅਸੀਂ ਧਰਨੇ ਵੀ ਲਾਏ, ਜਿਹਦੇ ਅਸੀਂ ਕੇਸ ਭੁਗਤਦੇ ਹਾਂ।
ਜੀ ਜੀ
ਐਵੇਂ ਕੁੱਲ ਮਿਲਾ ਕੇ ਡਰੱਗ ਦੀਆਂ ਪਾ ਕੇ, ਸਮੈਕ ਹੈਰੋਇਨ ਵਾਲੀਆਂ ਮੌਤਾਂ ਪਾ ਕੇ ਤਕਰੀਬਨ ਇੱਕ ਸੌ ਬਾਈ ਮੌਤਾਂ ਸੀ ਪਿਛਲੇ ਪੰਜ ਸਾਲ ਦੇ ਵਿੱਚ। ਅਤੇ ਅੱਜ ਚਲੋ ਮੈਂ ਮੈਨੂੰ ਇਸ ਗੱਲ 'ਤੇ ਵੀ ਆਪਣੇ ਆਪ ਨੂੰ ਮਹਿਸੂਸ ਕਰਦਾ ਕਿ ਜਿਹੜੀਆਂ ਇਹ ਛੇ ਸੱਤ ਮੌਤਾਂ ਹੋਈਆਂ, ਇਹ ਵੀ ਨਹੀਂ ਸੀ ਹੋਣੀਆਂ ਚਾਹੀਦੀਆਂ, ਪਰ ਇੱਕ ਸੌ ਅਠਾਈ ਅਤੇ ਉੱਧਰੋਂ ਰੇਸ਼ੋ ਜਿਹੜੀ ਹੈ ਉਹ ਬਹੁਤ ਘੱਟ ਹੈ ਅਤੇ ਉਹ 'ਤੇ ਵੀ ਅਸੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹ ਇਕੱਲਾ ਚਿੱਟਾ ਨਹੀਂ ਹੈਗਾ, ਇਹ ਜਿਹੜਾ ਕੋਈ ਪਾਊਡਰ ਜਿਹਾ ਬਣਾ ਕੇ ਰਲਾ ਕੇ ਮੁੰਡੇ ਨਸਾਂ 'ਚ ਲਾ ਲੈਂਦੇ ਆ, ਉਹਦੇ ਨਾਲ ਬਹੁਤ ਸਾਰੀਆਂ ਘੋੜਿਆਂ ਵਾਲੇ ਟੀਕੇ ਕਈ ਕੋ ਉਹ ਚੀਜ਼ਾਂ ਨੁਕਸਾਨ ਸਾਡਾ ਜਿਹੜੀਆਂ ਕਰ ਰਹੀਆਂ, ਉਹਨੂੰ ਵੀ ਰੋਕਣ ਦੀ ਪੂਰੀ ਕੋਸ਼ਿਸ਼ ਜਿਹੜੀ ਆ ਉਹ ਕਰ ਰਹੇ ਆ।
ਜੀ ਜੀ ਜੀ
ਖੇਤੀਬਾੜੀ ਦੇ ਸੰਦ ਜਿਹੜੇ ਆ ਉਹ ਪਿਛਲੇ ਸਾਲ ਜਿਹੜੇ ਆ ਪੰਚਾਇਤਾਂ ਨੂੰ ਜਿਹੜੇ ਮੁਹੱਈਆ ਕਰਵਾਏ ਗਏ ਆ। ਸੋ ਅਲੱਗ-ਅਲੱਗ ਡਿਪਾਰਟਮੈਂਟ ਦੇ ਜੋ ਜੋ ਵੀ ਵਿਕਾਸ ਵਾਲੇ ਜਿਹੜੇ ਡਿਪਾਰਟਮੈਂਟ ਵਿਕਾਸ ਦੇ ਕੰਮ ਕਰਦੇ ਨੇ। ਪੈਨਸ਼ਨਾਂ ਦੇ ਕੈਂਪ ਅਸੀਂ ਜਿਹੜੇ ਲਵਾਏ ਆ।
ਜੀ
ਮਾਨ ਸਾਹਿਬ ਨੇ ਇੱਕ ਨਵਾਂ ਕੰਮ ਕਰਤਾ ਹੈ ਕਿ ਇਸ ਨੰਬਰ 'ਤੇ ਤੁਸੀਂ ਫੋਨ ਲਾਓ ਅਤੇ ਤੁਹਾਡੇ ਘਰੇ ਬੈਠਿਆਂ ਬਤਾਲੀ ਤਰਤਾਲੀ ਜਿਹੜੀਆਂ ਸੇਵਾਵਾਂ ਵਾ ਉਹ ਤੁਹਾਨੂੰ ਘਰੇ ਬੈਠਿਆਂ ਹੀ ਤੁਹਾਡੇ ਜਿਹੜੇ ਆ ਉਹ ਕੰਮ ਜਿਹੜੇ ਆ ਉਹ ਕਰਕੇ ਜਾਣਗੇ।
ਜੀ
ਅਤੇ ਅਜਿਹੀ ਮਤਲਬ ਸਰਕਾਰ ਦੀ ਬਹੁਤ ਵੱਡੀ ਦੇਣ ਹੈ, ਚਾਹੇ ਬਿਜਲੀ ਦੀ ਯੂਨਿਟਾਂ ਦਾ ਮਾਫ ਹੋਣਾ, ਛੇ ਸੌ ਯੂਨਿਟ ਇੱਕ ਆਮ ਬੰਦੇ ਨੂੰ ਮਾਫ ਹੈ।
ਜੀ।
ਸੋ ਮਾਨ ਸਾਹਿਬ ਦੀ ਸਰਕਾਰ ਨਿੱਤ ਜਿਹੜੇ ਆ ਮਤਲਬ ਲੋਕ ਹਿੱਤ ਦੇ ਵਿੱਚ ਕੰਮ ਜਿਹੜੀ ਕਰਦੀ ਜਾ ਰਹੀ।
ਜਿੱਥੇ ਕੰਮਾਂ ਦਾ ਤੁਸੀਂ ਵੇਰਵਾ ਦਿੱਤਾ ਹੈ ਲਾਲਪੁਰਾ ਸਾਹਿਬ, ਉੱਥੇ ਜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਹਾਲੇ ਇਸ ਗੱਲੋਂ ਵੀ ਨਾਰਾਜ਼ ਨੇ ਕਿ ਪੂਰੇ ਪਿੰਡਾਂ ਦਾ ਦੌਰਾ ਲਾਲਪੁਰਾ ਸਾਹਿਬ ਨਹੀਂ ਸਾਡੇ ਕੋਲ ਪਹੁੰਚੇ ਅਤੇ ਫੋਨ ਚੁੱਕਣ ਤੋਂ ਲੈ ਕੇ ਪਿਛਲੇ ਦਿਨੀ ਹੁਣ ਦੂਸਰੀ ਪਾਰਟੀ ਨੇ ਤਾਂ ਇੱਕ ਵੀਡੀਓ ਤੱਕ ਵੀ ਜਾਰੀ ਕਰ ਦਿੱਤੀ ਜਿਸ ਦੇ ਵਿੱਚ ਫੋਨ ਚੁੱਕਣ ਨੂੰ ਲੈ ਕੇ ਵੀ ਕਿਹਾ ਗਿਆ ਸੀ ਤੁਹਾਡੇ ਵੱਲੋਂ ਕਿ ਮੈਂ ਫੋਨ ਚੱਕਿਆ ਕਰਾਂਗਾ, ਹੁਣ ਲੋਕ ਕਹਿੰਦੇ ਸਾਡਾ ਫੋਨ ਜਿਹੜਾ ਉਹ ਨਹੀਂ ਪਿਕ ਕਰਦੇ।
ਨੰਬਰ ਇੱਕ 'ਤੇ ਗੱਲ ਇਹ ਹੈ ਕਿ ਕਿੰਨੇ ਲੋਕ, ਜਿਹੜੀ ਗੱਲ ਤੁਸੀਂ ਵੀਡੀਓ ਦੀ ਕਰਦੇ ਹੋ ਮੈਂ ਵੀ ਵੇਖੀ ਹੈ।
ਜੀ ਜੀ।
ਮੈਂ ਇਹ ਕਿਹਾ ਸੀ ਕਿ ਮੈਂ ਸਾਰਿਆਂ ਦੇ ਫੋਨ ਖੁਦ ਚੱਕਿਆ ਕਰੂੰਗਾ, ਮੇਰਾ ਪੀਏ ਨਹੀਂ ਚੱਕਿਆ ਕਰੂਗਾ, ਇਹੀ ਕਿਹਾ ਸੀ ਨਾ।
ਜੀ ਜੀ ਜੀ
ਪਰ ਉਦੋਂ ਮੈਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਿਹਾ ਹਾਂ, ਐਮ ਪੀ ਦੀ ਚੋਣ ਲੜ ਰਿਹਾ ਹਾਂ।
ਜੀ ਜੀ
ਇੱਕ ਐਮ ਪੀ ਹੋਣਾ ਅਤੇ ਇੱਕ ਐਮ ਐਲ ਏ ਹੋਣਾ, ਦੋ ਚੀਜ਼ਾਂ ਦਾ ਬਹੁਤ ਡਿਫਰੈਂਸ ਹੈਗਾ, ਕਿਉਂਕਿ ਐਮ ਪੀ ਜਿਹੜਾ ਹੁੰਦਾ ਉਹਨੇ ਹਾਈ ਲੈਵਲ 'ਤੇ ਬਹਿ ਕੇ ਗਰਾਊਂਡ 'ਤੇ ਉਹਨੇ ਘੱਟ ਆਉਣਾ ਹੁੰਦਾ ਅਤੇ ਉਹਨੇ ਉੱਪਰ ਪੋਲਸੀਆਂ ਬਣਾਉਣੀਆਂ ਹੁੰਦੀਆਂ ਨੇ, ਉੱਥੇ ਕਈ ਕੁਝ ਉਹਨੇ ਆਪਣੀ ਉੱਥੇ ਹਾਜ਼ਰੀ ਪੂਰੀ ਰੱਖਣੀ ਹੁੰਦੀ ਹੈ।
ਜੀ ਜੀ
ਪਰ ਇੱਕ ਐਮ ਐਲ ਏ ਜਿਹੜਾ ਉਹਨੂੰ ਨਿੱਜੀ ਨਿੱਤ ਮਤਲਬ ਬੜੇ ਕੰਮਾਂ 'ਤੇ ਜਾਣਾ ਪੈਣਾ। ਹੁਣ ਤੁਸੀਂ ਗਏ ਹੋ, ਹੁਣ ਆਪਾਂ ਤੁਸੀਂ ਮੇਰੇ ਨਾਲ ਤੁੜ ਪਿੰਡ ਗਏ ਹੋ, ਤੁੜ ਪਿੰਡ ਗੁਰੂ ਮਹਾਰਾਜ ਦੇ ਆਪਾਂ ਅੰਦਰ ਮੱਥਾ ਟੇਕਣ ਤੋਂ ਲੈ ਕੇ ਹੁਣ ਅਰਦਾਸ ਹੋਣ ਤੋਂ ਲੈ ਕੇ ਹੁਣ ਤੱਕ ਮੈਨੂੰ ਲੱਗਦਾ ਡੇਢ ਘੰਟਾ ਹੋ ਗਿਆ।
ਜੀ ਜੀ
ਤੁਸੀਂ ਦੱਸੋ ਮੈਨੂੰ ਕਿੱਥੇ ਵੇਲ ਮਿਲਿਆ? ਜੇ ਮਿਲਿਆ ਤਾਂ ਹੁਣ ਡੇਢ ਘੰਟੇ 'ਚ ਜਿਹਦਾ ਜਿਹਦਾ ਫੋਨ ਆਇਆ ਉਹਨੂੰ ਕਾਲ ਡਿਵਰਟ ਲੱਗੀ ਆ, ਉਹ ਜਾਂ ਮੇਰੇ ਕਿਸੇ ਸਾਥੀ ਕੋਲ ਚੱਲ ਜਾਣੀ ਹੈ, ਜਿੱਦਾਂ ਮਗਰਲੀ ਗੱਡੀ ਦੇ ਵਿੱਚ ਆ ਕੇ ਦੱਸੋ ਜੀ।
ਬਿਲਕੁਲ
ਹੁਣ ਹਰੇਕ ਕਹੂਗਾ ਕਿ ਐਮ ਐਲ ਏ ਨਾਲ ਗੱਲ ਕਰਾ ਦਿਓ, ਵੀ ਇੱਥੇ ਸਮਝਣਾ ਪੈਣਾ।
ਜੀ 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 ਜੀ
ਹਾਂ, ਇਹ ਵਿਰੋਧੀ ਇਹ ਦੱਸਣ ਕਿ ਤੁਹਾਡੇ ਐਮ ਐਲ ਏ ਹੁਣ ਤੱਕ ਦਫ਼ਤਰ ਦੇ ਵਿੱਚ ਕਿੰਨੀ ਵਾਰ ਬੈਠੇ। ਮੈਂ ਹੁਣ ਤੱਕ ਸਤੱਤਰ ਵਾਰ ਆਪਣੇ ਦਫ਼ਤਰ ਦੇ ਵਿੱਚ ਲੋਕਾਂ ਨੂੰ ਮਿਲ ਚੁੱਕਾ, ਮੇਰੇ ਕੋਲ ਰਿਕਾਰਡ ਹੈ।
ਜੀ।
ਉਸ ਤੋਂ ਬਾਅਦ ਦੇ ਵਿੱਚ ਇਹ ਦੱਸਣ ਕਿ ਕਿੰਨੇ ਮੇਰੇ ਕੋਲ ਲੋਕ, ਜਦੋਂ ਮੈਂ ਸਵੇਰੇ ਨਿਕਲਣ ਲੱਗਦਾ ਉਦੋਂ ਵੀ ਲੋਕ ਮੇਰੇ ਘਰੇ ਆ ਜਾਂਦੇ ਆ, ਹੈ ਨਾ, ਅਤੇ ਉਹਨਾਂ ਨੇ ਵੋਟਾਂ ਪਾਈਆਂ ਨੇ, ਉਹ ਉਹ ਆਪਣਾ ਹੱਕ ਸਮਝਦੇ ਨੇ।
ਜੀ ਜੀ
ਅਸੀਂ ਸਵੇਰੇ ਜਦੋਂ ਮੈਂ ਤੁਰਨ ਲੱਗਦਾ ਉਦੋਂ ਵੀ ਉਹਨਾਂ ਦੇ ਕੰਮ ਕਰਕੇ ਤੁਰਦਾ, ਰਾਤ ਨੂੰ ਵੀ ਆ ਜਾਂਦੇ ਨੇ।
ਜੀ
ਅਤੇ ਜਿਹੜੀ ਗੱਲ ਇਹ ਕਹਿੰਦੇ ਆ ਕਿ ਲੋਕ ਕਹਿੰਦੇ ਆ ਕਿ ਸਾਡੇ ਫੋਨ ਨਹੀਂ ਚੱਕਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸ਼ਾਇਦ ਹਲਕਾ ਖਡੂਰ ਸਾਹਿਬ ਦੇ ਵਿੱਚ ਮੇਰੇ ਆਗੂਆਂ ਨੂੰ ਪੁੱਛੋ, ਹਰੇਕ ਪਿੰਡ ਦਾ ਮੇਰਾ ਆਗੂ ਆ, ਉਹਦੇ ਕੋਲੇ ਜਾਓ, ਕੀ ਐਮ ਐਲ ਏ ਸਾਹਿਬ ਰੋਜ਼ ਤੁਹਾਡੇ ਨਾਲ ਕੌਣ ਕਾਲ 'ਤੇ ਗੱਲ ਕਰਦੇ ਆ? ਹਰ ਰੋਜ਼ ਮੈਂ ਕਾਨਫਰੰਸ ਕਾਲ 'ਤੇ ਆਪਣੇ ਹਰੇਕ ਪਿੰਡ ਦੇ ਆਗੂ ਨਾਲ ਗੱਲ ਕਰਦਾ, ਉਹਨੂੰ ਪੁੱਛਦਾ ਤੇਰੇ ਅੱਜ ਦੇ ਕੋਈ ਕੰਮ।
ਜੀ।
ਇਹ ਇਹ ਨਹੀਂ ਹੋ ਸਕਦਾ ਕਦੇ ਵੀ, ਕੋਈ ਵੀ ਇੰਪਲੀਮੈਂਟ ਨਹੀਂ ਕਰ ਸਕਦਾ।
ਜੀ ਜੀ।
ਹਰ ਰੋਜ਼ ਬਲਾਕ ਵਾਈਜ਼ ਮੇਰੇ ਬਲਾਕ ਪ੍ਰਧਾਨਾਂ ਨੂੰ ਪੁੱਛੋ ਕਿ ਐਮ ਐਲ ਏ ਸਾਹਿਬ ਤੁਹਾਡੇ ਕੀ ਹਰ ਰੋਜ਼ ਤੁਹਾਨੂੰ ਕਾਨਫਰੰਸ ਕਾਲ ਆਉਂਦੀ ਹੈ? ਹੁਣ ਮੈਂ ਜਦੋਂ ਵਿਹਲੇ ਹੋਣਾ, ਮੈਂ ਸਾਰਿਆਂ ਨੂੰ ਫੇਰ ਕਾਲ ਲਾਉਣੀ, ਹਾਂਜੀ ਵੀ ਇਕੱਲੇ ਇਕੱਲੇ ਨੂੰ ਪੁੱਛਦਾ ਕਿ ਤੁਹਾਡਾ ਕੋਈ ਕੰਮ, ਕੱਲ੍ਹ ਦਾ ਕੋਈ ਕੰਮ, ਜਿਹੜੇ ਕੱਲ੍ਹ ਉਹਨਾਂ ਦਿੱਤੇ ਉਹ ਕੰਮਾਂ ਨੂੰ ਉਹਨਾਂ ਨੂੰ ਵੀ ਜਿਹੜਾ ਵਾ ਅਗਲੇ ਬੰਨੇ ਹੱਲ ਕਰਦਾ। ਕਿਉਂਕਿ ਵੇਖੋ ਮੇਰਾ ਕੀ ਮਕਸਦ ਹੈ, ਮੇਰਾ ਮਕਸਦ ਹੈ ਕਿ ਜਿੱਦਾਂ ਇੱਕ ਸੌ ਸਾਡੇ ਸੌ ਇੱਕ ਸੌ ਵੀਹ ਦੇ ਬਾਈ ਤੋਂ ਉੱਪਰ ਪਿੰਡ ਨੇ, ਠੀਕ ਹੈ, ਉਹਦੇ ਪਿੰਡਾਂ ਦੇ ਸਭ ਤੋਂ ਪਹਿਲਾਂ ਜਿਹੜੇ ਲੋਕ ਜਿਹਦੇ ਵੱਲ ਵੱਧ ਕੰਮ ਲੈ ਕੇ ਜਾਂਦੇ, ਮੰਨ ਲਓ ਤੁਹਾਡੇ ਵੱਲ ਹੀ ਹੈ, ਦਲਜੀਤ ਸਿੰਘ ਵੱਲ ਲੋਕ ਵੱਧ ਕੰਮ ਲੈ ਕੇ ਜਾਂਦੇ, ਮੇਰੀ ਪ੍ਰੈਫਰੈਂਸ ਹੁੰਦੀ ਮੈਂ ਦਲਜੀਤ ਸਿੰਘ ਨਾਲ ਇੱਕ ਵਾਰੀ ਜ਼ਰੂਰ ਗੱਲ ਕਰਾਂ ਕਿ ਯਾਰ ਹੋਰ ਕੀ ਕੰਮ ਆਇਆ ਤੁਹਾਨੂੰ, ਆਹੀ ਹੈ ਨਾ, ਤਾਂ ਜੋ ਉਹਦੇ ਕੰਮ ਨਿਕਲਦੇ ਜਾਣ, ਲੋਕਾਂ ਨੂੰ ਤੇ ਹੋਰ ਵਿਸ਼ਵਾਸ ਵਧੇ ਕਿ ਵਾਕਈ ਯਾਰ ਇਹ ਸਾਡੇ ਕੰਮ ਕਰਾਉਂਦਾ। ਸੋ ਉਹਨੂੰ ਲੈ ਕੇ ਕਰਦਾ। ਬਾਕੀ ਗੱਲ ਇਹ ਹੈ ਕਿ ਵਿਰੋਧੀਆਂ ਨੇ ਤੇ ਬੋਲੀ ਜਾਣਾ, ਸਾਡੇ ਕੰਮ ਬੋਲਣਗੇ, ਵਿਰੋਧੀ ਰੌਲਾ ਪਾਉਣਗੇ, ਜਦੋਂ ਇਹਨਾਂ ਕੋਲ ਮੌਕਾ ਸੀ ਇਹ ਉਦੋਂ ਕਰਦੇ। ਦੂਜੀ ਗੱਲ ਜਿਹੜੀ ਤੁਸੀਂ ਕੀਤੀ ਹੈ, ਕਿਉਂਕਿ ਮੇਰੀ ਆਦਤ ਨਹੀਂ ਹੈ ਕਿ ਮੈਂ ਪ੍ਰਸ਼ਨ ਨੂੰ ਘੁਮਾਵਾਂ, ਤੁਸੀਂ ਕਿਹਾ ਕਿ ਐਮ ਐਲ ਏ ਵੱਲੋਂ ਅਜੇ ਤੱਕ ਕਈ ਪਿੰਡਾਂ ਦਾ ਦੌਰਾ ਹੀ ਨਹੀਂ ਕੀਤਾ ਗਿਆ।
ਜੀ ਜੀ ਜੀ।
ਉਹ ਜ਼ਿਆਦਾ ਪਿੰਡ ਨਹੀਂ ਹੈਗੇ, ਉਹ ਚਾਰ ਪੰਜ ਪਿੰਡ ਹੈਗੇ ਨੇ, ਉਹ ਵੀ ਉਹਨਾਂ ਦੀ ਨਿੱਤ ਦੀ ਮੁਹਿੰਮ ਆਪਦੀ ਲੜਾਈ ਆ, ਠੀਕ ਹੈ ਨਾ, ਮਤਲਬ ਧੜੇ ਜਿਹਨੂੰ ਕਹਿ ਦਿੰਦੇ ਤਿੰਨ ਤਿੰਨ ਚਾਰ ਚਾਰ, ਇੱਕ ਵੱਲ ਜਾਂਦੇ ਹਾਂ ਦੂਜਾ ਰੁੱਸਦਾ, ਦੂਜੇ ਵੱਲ ਜਾਂਦੇ ਹਾਂ ਤੀਜਾ ਰੁੱਸਦਾ।
ਜੀ।
ਸੋ ਉਹਨਾਂ ਨੂੰ ਮੈਂ ਕਿਹਾ ਵੀ ਜਿੱਦਣ ਇਕੱਠੇ ਹੋ ਗਏ ਉਦਣ ਆ ਜਾਊ, ਓਨਾ ਚਿਰ ਮੈਂ ਆਉਂਦਾ ਨਹੀਂ। ਇਹ ਤੋਂ ਇਲਾਵਾ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਮੈਂ ਸਾਰੇ ਹੀ ਪਿੰਡਾਂ ਦੇ ਵਿੱਚ ਜਾ ਕੇ ਆਇਆ, ਇੱਕ ਇੱਕ ਵਾਰੀ ਜਾ ਕੇ ਆਇਆ, ਕਈਆਂ 'ਚ ਦੋ ਦੋ ਵਾਰੀ ਜਾ ਕੇ ਆਇਆ। ਆਹ ਤੁੜ ਪਿੰਡ ਹੀ ਆਏ ਤੇ ਮੇਰੇ ਹਿਸਾਬ ਨਾਲ ਮੈਂ ਤੀਜੀ ਵਾਰੀ ਆ ਗਿਆ, ਠੀਕ ਹੈ ਨਾ। ਸੋ ਉਹ ਵੀ ਹੈ। ਹੁਣ ਪਤਾ ਕੀ ਹੁੰਦੀਆਂ ਦੋ ਤਿੰਨ ਚੀਜ਼ਾਂ ਨੇ, ਜਦੋਂ ਆਪਾਂ ਐਮ ਐਲ ਏ ਨਹੀਂ ਹੁੰਦੇ ਉਦੋਂ ਆਪਾਂ ਆਪਣੇ ਕੋਲ ਸੱਤੋਂ ਦਿਨ ਹੁੰਦੇ ਜਿਹੜੇ ਉਹ ਫੀਲਡ 'ਚ ਜਾਣ ਲਈ ਹੁੰਦੇ ਆ, ਫਿਰ ਇੱਕ ਮਿਲਦੀ ਹੈ ਜ਼ਿੰਮੇਵਾਰੀ, ਠੀਕ ਹੈ। ਹੁਣ ਮੰਨ ਲਓ ਇੱਕ ਮੈਂ ਵੈਸੇ ਉਦਾਹਰਨ ਦੇਣ ਲੱਗਾ, ਇੱਕ ਬੰਦਾ ਹੈ ਉਹਨੂੰ ਅਜੇ ਜੋਬ ਨਹੀਂ ਮਿਲੀ, ਉਦੋਂ ਉਹਦੇ ਕੋਲ ਜ਼ਿੰਮੇਵਾਰੀ ਆ ਵੀ ਉਹ ਵਿਹਲਾ ਕਿਸੇ ਵੀ ਰਿਸ਼ਤੇਦਾਰ ਕੋਲ ਜਾ ਸਕਦਾ ਆ ਸਕਦਾ। ਜਦੋਂ ਉਹਨੂੰ ਜੋਬ ਮਿਲ ਗਈ ਨੌ ਤੋਂ ਪੰਜ ਉਹ ਵੱਜ ਗਿਆ, ਫਿਰ ਰਿਸ਼ਤੇਦਾਰ ਵੀ ਕਹਿੰਦੇ ਹੋਣਗੇ ਯਾਰ ਹੁਣ ਤੇ ਆਉਂਦਾ ਹੀ ਨਹੀਂ, ਖਣੀ ਤਕੜਾ ਹੋ ਗਿਆ, ਖਣੀ ਵੱਡਾ ਹੋ ਗਿਆ। ਪਰ ਹੁਣ ਸਮਝਣਾ ਪਊਗਾ ਕਿ ਹੁਣ ਉਹਦੇ ਕੋਲੇ ਇੱਕ ਜ਼ਿੰਮੇਵਾਰੀ, ਇੱਕ ਜੋਬ ਆ। ਹੁਣ ਮੇਰੇ ਕੋਲੇ ਕੋਈ ਜੋਬ ਆ, ਮੇਰੇ ਕੋਲੇ ਲੋਕਾਂ ਦੀ ਇਹ ਜੋਬ ਆ ਕਿ ਮੈਂ ਵਿਧਾਨ ਸਭਾ ਦੇ ਵਿੱਚ ਬੋਲਣਾ ਹੈ, ਜਾਣਾ ਚਾਹੀਦਾ ਉੱਥੇ ਕਿ ਨਹੀਂ ਜਾਣਾ ਚਾਹੀਦਾ। ਉੱਥੇ ਕਮੇਟੀਆਂ ਹੁੰਦੀਆਂ ਨੇ, ਇਹ ਕਮੇਟੀਆਂ ਹਰ, ਹੁਣ ਮੈਂ ਦੋ ਕਮੇਟੀਆਂ 'ਚ, ਇੱਕ ਵਿਸ਼ੇਸ਼ ਅਧਿਕਾਰ ਕਮੇਟੀ 'ਚ, ਇੱਕ ਮੈਂ ਖੇਤੀਬਾੜੀ ਕਮੇਟੀ 'ਚ। ਇੱਕ ਦੀ ਮੀਟਿੰਗ ਜਿਹੜੀ ਆ ਉਹ ਮੰਗਲਵਾਰ ਹੁੰਦੀ ਆ, ਇੱਕ ਦੀ ਵੀਰਵਾਰ ਹੁੰਦੀ ਹੈ। ਹੁਣ ਮੰਗਲਵਾਰ ਗਿਆ ਤੇ ਮੰਗਲਵਾਰ ਜਾ ਕੇ ਤੇ ਵਾਪਸ ਨਹੀਂ ਨਾ ਆ ਸਕਦਾ, ਬੁੱਧਵਾਰ ਰਹੂੰਗਾ, ਵੀਰਵਾਰ ਫੇਰ ਉੱਥੇ ਮੀਟਿੰਗ ਆ, ਠੀਕ ਹੈ। ਹੁਣ ਤਿੰਨ ਦਿਨ ਤੇ ਉਹ ਗਏ ਤੇ ਉਹ ਤੋਂ ਬਾਕੀ ਦੇ ਚਾਰ ਦਿਨ ਹੀ ਬਚੇ ਨਾ। ਚਾਰ ਦਿਨਾਂ ਦੇ ਵਿੱਚ ਵੀ ਜਿਹੜੇ ਅਸੀਂ ਧਰਨੇ ਲਾਉਂਦੇ ਰਹੇ ਹਾਂ, ਆ ਸ਼ਰਾਬ ਦੇ ਮਸਲੇ 'ਚ ਉਦੋਂ ਧਰਨਾ ਲਾਇਆ, ਉਹਦੀਆਂ ਤਰੀਕਾਂ ਪੈਂਦੀਆਂ, ਪੰਦਰਵੇਂ ਦਿਨ ਇੱਕ ਤਰੀਕ ਆਉਂਦੀ, ਤੁਹਾਨੂੰ ਪਤਾ ਹੀ ਹੈ ਨਾ, ਸਾਰੇ ਆਪਣੇ ਆਉਂਦੇ ਨੇ ਸਾਡੇ ਸਪੀਕਰ ਸਾਹਿਬ ਵੀ ਆਉਂਦੇ ਨੇ, ਮੰਤਰੀ ਸਾਹਿਬ ਵੀ ਆਉਂਦੇ ਨੇ, ਅਤੇ ਮਹੀਨੇ 'ਚ ਦੋ ਤਰੀਕਾਂ ਜਿਹੜੀਆਂ ਸਾਡੀਆਂ ਉਹ ਨਿਕਲ ਜਾਂਦੀਆਂ ਨੇ।
ਜੀ
ਦੋ ਮੇਰੇ ਆਪਣੇ ਜਿਹੜੇ ਪੁਰਾਣੇ ਕੇਸ ਚੱਲਦੇ ਉਹਦੀਆਂ ਪੈਂਦੀਆਂ, ਅਤੇ ਚਾਰ ਦਿਨ ਮੇਰੇ ਇਹ ਨਿਕਲ ਗਏ, ਅਤੇ ਤੁਸੀਂ ਇੱਕ ਹਫ਼ਤੇ ਦੇ ਦੋ ਦਿਨ ਉਹ ਲਾਓ ਚੰਡੀਗੜ੍ਹ ਵਾਲੇ, ਅਤੇ ਅੱਠ ਚਾਰ ਬਾਰਾਂ ਦਿਨ ਇਹ ਗਏ, ਬਾਕੀ ਬਾਈ ਦੇ ਮੇਰੇ ਕੋਲ ਸੋਲਾਂ ਦਿਨ, ਅਤੇ ਉਹਦੇ ਵਿੱਚ ਮੈਂ ਦਫ਼ਤਰੇ ਵੀ ਬਹਿਣਾ।
ਹਾਂਜੀ ਬਾਰਾਂ
ਜੇ ਮੈਂ ਭੱਜਾ ਫਿਰੂੰਗਾ ਬੰਦੇ ਮਗਰ, ਉਹ ਮੇਰੇ ਦਫ਼ਤਰ ਖਰਾਬ ਹੋਣਗੇ ਵੀ ਐਮ ਐਲ ਸਾਹਿਬ ਦੇ ਦਫ਼ਤਰ ਹੀ ਨਹੀਂ ਬਹਿੰਦੇ, ਪਊਗਾ ਰੌਲਾ ਕਿ ਨਹੀਂ ਪਊਗਾ?
ਜੀ ਜੀ ਜੀ
ਫਿਰ ਹੁਣ ਮੈਨੂੰ ਇੱਕ ਦੋ ਦਿਨ ਦਫ਼ਤਰੇ ਵੀ ਦੇਣੇ ਪੈਣੇ ਆ, ਠੀਕ ਹੈ।
ਜੀ
ਇੱਕ ਅੱਧਾ ਦਿਨ ਮਹੀਨੇ 'ਚੋਂ ਜਾਂ ਦੋ ਦਿਨ ਪਰਿਵਾਰ ਨੂੰ ਵੀ ਦਊਂਗਾ ਕਿ ਨਹੀਂ ਦਊਂਗਾ?
ਜੀ
ਮੇਰੇ ਵੀ ਰਿਸ਼ਤੇਦਾਰ ਆ, ਕੋਈ ਦੁੱਖ ਆ, ਕੋਈ ਸੁੱਖ ਆ, ਉੱਥੇ ਵੀ ਜਾਊਂਗਾ।
ਜੀ ਜੀ
ਬਾਰਾਂ ਤੇਰਾਂ ਦਿਨ ਬਚਦੇ ਨੇ, ਉਹ ਮਿਲ ਕੇ ਜਾਂਦਾ ਵਾਂ। ਬਾਕੀ ਜਿਹੜਾ ਵਿਰੋਧੀ, ਉਹੀ ਗੱਲ ਕਹਿੰਦਾ, ਵਿਰੋਧੀ ਤੇ ਫਿਰ ਗੱਲਾਂ ਕਰੀ ਜਾਣੀਆਂ। ਹੁਣ ਉਹ ਵੀਰੇ ਸਭ ਕਲਾਂ ਸੰਪੂਰਨ ਤੇ ਕੋਈ ਵੀ ਨਹੀਂ ਹੈਗਾ, ਨਾ ਮੈਂ ਬਣ ਸਕਦਾ ਨਾ ਤੁਸੀਂ ਬਣ ਸਕਦੇ।
ਜੀ ਜੀ
ਪਰ ਇਹ ਆ, ਮੈਂ ਆਪਣੀ ਇਸ ਜੋਬ ਦੇ ਨਾਲ, ਮੈਂ ਇਹਨੂੰ ਇੱਕ ਨੌਕਰੀ ਸਮਝਦਾ ਵਾਂ ਕਿਉਂਕਿ ਮੈਨੂੰ ਤਨਖਾਹ ਮਿਲਦੀ ਆ, ਮੈਂ ਇਹਦੇ ਨਾਲ ਵਿਸ਼ਵਾਸਘਾਤ ਨਹੀਂ ਕਰ ਰਿਹਾ।
ਜੀ ਜੀ ਜੀ
ਬਸ ਇਹ ਮੈਨੂੰ ਪਤਾ ਹੈ, ਮੈਨੂੰ ਆਪਣੇ ਆਪ 'ਤੇ ਮਾਣ ਹੈ ਕਿ ਮੈਂ ਇਹਦੇ ਨਾਲ ਘੱਟੋ ਘੱਟ ਆਪਣੇ ਲੋਕਾਂ ਨਾਲ ਅਤੇ ਆਪਣੇ ਇਸ ਕਿੱਤੇ ਦੇ ਨਾਲ, ਆਪਣੇ ਇਸ ਜੋਬ ਦੇ ਨਾਲ ਜਿਹੜੀ ਲੋਕਾਂ ਮੈਨੂੰ ਸੇਵਾ ਦਿੱਤੀ ਹੈ, ਇਹਦਾ ਮੈਂ ਵਿਸ਼ਵਾਸਘਾਤ ਨਹੀਂ ਕਰ ਰਿਹਾ।
ਜੀ।
ਮੈਂ ਆਪਣੇ ਜਦੋਂ ਸਵੇਰੇ ਪੱਗ ਬੰਨ੍ਹਦਾ, ਅੱਖਾਂ 'ਚ ਵੇਖਦਾ ਕਿ ਮੈਂ ਲੋਕਾਂ ਨੇ ਮੈਨੂੰ ਜਿਤਾਇਆ ਅਤੇ ਮੈਂ ਲੋਕਾਂ ਦੇ ਹਿੱਤ 'ਚ ਕੀ ਕੀ ਕਰ ਰਿਹਾ।
ਅੰਤ ਵਿੱਚ ਸ਼ਾਰਟਲੀ ਜ਼ਰੂਰ ਦੱਸਿਓ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕਿਸ ਤਰੀਕੇ ਦਾ ਆਮ ਆਦਮੀ ਪਾਰਟੀ ਨੂੰ ਲੋਕਾਂ ਵੱਲੋਂ ਹੰਗਾਰਾ ਮਿਲਣ ਵਾਲਾ ਹੈ, ਕਿਉਂਕਿ ਗੱਲ ਕੀਤੀ ਜਾਵੇ ਤਾਂ ਨਾਰਾਜ਼ ਵੀ ਬਹੁਤ ਨੇ। ਕਿਵੇਂ ਦਾ ਨਾਅਰਾ ਜਿਹੜਾ ਹੈ ਉਹ ਹੁਣ ਕਿਵੇਂ ਲੋਕਾਂ ਨੂੰ ਜਿਹੜਾ ਭਰੋਸੇ ਦੇ ਵਿੱਚ ਦੁਬਾਰਾ ਲਿਆ ਕੇ ਜਿਹੜਾ ਜਿਹੜਾ ਹੈ ਵੋਟ ਮੰਗੀ ਜਾਵੇਗੀ ਦੋ ਹਜ਼ਾਰ ਚੌਵੀ ਦੇ ਵਿੱਚ, ਸ਼ਾਰਟਲੀ?
ਨਹੀਂ, ਇਹ ਦੱਸੋ ਵੀ ਨਾਰਾਜ਼ਗੀ ਮੈਨੂੰ ਨਹੀਂ ਲੱਗਦਾ ਕਿ ਘੱਟੋ ਘੱਟ ਮੈਂ ਤਾਂ ਆਪਣੇ ਹਲਕੇ ਦੀ ਗੱਲ ਕਰ ਸਕਦਾ।
ਜੀ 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 ਜੀ
ਸਾਡੇ ਹਲਕੇ ਦੇ ਜੇ ਵੇਖੋ, ਜਿਸ ਆਗੂਆਂ ਦੇ ਨਾਲ ਰੋਜ਼ ਇੱਕ ਬੰਦਾ ਗੱਲ ਕਰ ਲੈਂਦਾ ਕਿ ਦੱਸੋ ਜੀ ਤੁਹਾਡੇ ਪਿੰਡ ਦੇ ਕੰਮ ਕੀ ਨੇ, ਅਤੇ ਉਹ ਪਿੰਡ ਦੇ ਲੋਕਾਂ ਦੇ ਕੰਮ ਕਰਾਉਂਦੇ ਹੋਣ, ਫਿਰ ਨਾਰਾਜ਼ਗੀ ਕਿਸ ਗੱਲ ਦੀ?
ਜੀ ਜੀ
ਠੀਕ ਹੈ। ਹੁਣ ਆ ਇਹ ਚੀਜ਼ ਹੈ, ਥੋੜ੍ਹਾ ਡਿਵੈਲਪਮੈਂਟ ਨੂੰ ਲੈ ਕੇ ਹੋ ਜਾਂਦਾ। ਕੁਝ ਪਿੰਡਾਂ 'ਚ ਸਰਪੰਚ ਸਾਹਿਬਾਨ ਸਹਿਮਤ ਨਹੀਂ ਹੁੰਦੇ, ਕਿਸੇ 'ਚ ਸਹਿਮਤ ਹੁੰਦੇ ਨੇ, ਉਹ 'ਤੇ ਕੰਮ ਰੁਕੇ ਹੋ ਸਕਦੇ ਨੇ। ਉਹ ਹੁਣ ਆਹ ਚੋਣਾਂ ਹੋ ਜਾਣੀਆਂ ਨੇ, ਉਹ ਵੀ ਆਪਾਂ ਨਾਰਾਜ਼ਗੀ ਦੂਰ ਕਰ ਦਿਆਂਗੇ। ਮੇਰੀ ਇਲੈਕਸ਼ਨ ਤੱਕ ਹੈਗੇ ਨੇ ਅਜੇ ਤਿੰਨ ਸਾਲ, ਉਦੋਂ ਤੱਕ ਕਰ ਦਿਆਂਗਾ।
ਹਾਂਜੀ
ਫਿਰ ਅਸੀਂ ਮੁੱਦਿਆਂ 'ਤੇ ਪਕੜ ਰੱਖਣੀ ਜਾਣਦੇ ਹਾਂ, ਚੀਜ਼ਾਂ ਨੂੰ ਪੜ੍ਹਦਾ ਵਾਂ, ਲੋਕਾਂ ਨੇ ਮੈਨੂੰ ਚੁਣਿਆ ਵਾ, ਮੈਂ ਹੁਣ ਮੁਸ਼ਕਲਾਂ ਨੂੰ ਸਮਝਦਾ ਵਾਂ।
ਹਾਂਜੀ
ਸੋ ਕੋਈ ਹੁਣ ਮੈਂ ਨਵਾਂ ਨਹੀਂ ਰਹਿ ਗਿਆ, ਹੁਣ ਮੈਂ ਸਿੱਖਿਆ ਵਾ, ਪੜ੍ਹ ਲਿਆ ਵਾ, ਹੁਣ ਧੌਣ 'ਤੇ ਗੋਡਾ ਵੀ ਰੱਖਣਾ ਇਹਨਾਂ 'ਤੇ ਮੈਂ ਸ਼ੁਰੂ ਕਰਤਾ। ਦੇਖੋ, ਦੋ ਤਿੰਨ ਚੀਜ਼ਾਂ ਪਹਿਲਾਂ ਮੈਂ ਡਰਦਾ ਹੁੰਦਾ ਸੀ, ਕਦੇ ਫੋਨ ਲਾਉਣਾ ਅਤੇ ਕਹਿਣਾ ਯਾਰ ਜੇ ਕਿਤੇ ਆਡੀਓ ਲੀਕ ਹੋ ਗਈ ਨਾ, ਕਈ ਅਫਸਰ ਆ ਉੱਦਾਂ ਨਹੀਂ ਮੰਨਦੇ, ਉਹਨਾਂ ਢੰਗ ਨਾਲ ਮੰਨਣਾ।
ਹਾਂਜੀ
ਸਾਡੀ ਪਬਲਿਕ ਦੀ ਆਵਾਜ਼ ਹੁੰਦੀ, ਲੈ ਗਾਲ ਕੱਢਤੀ, ਇਹਨੂੰ ਔਖਾ ਹੀ ਬੋਲ ਪਿਆ ਐਮ ਐਲ ਏ, ਯਾਰ ਇੱਦਾਂ ਦੇ ਐਮ ਐਲ ਏ ਨਹੀਂ ਚਾਹੀਦੇ। ਉਹ ਯਾਰ ਕੰਮ ਤਾਂ ਤੁਹਾਡੇ ਆ ਨਾ, ਮੈਂ ਕਿਹੜਾ ਘਰ ਦਾ ਕਰਾਉਣਾ। ਹੁਣ ਕਈ ਆ ਜਿਹੜੇ ਜਿਹਨੇ ਹੁਣ ਪੀ ਕੇ ਸੁੱਤੇ ਰਹਿਣਾ ਆਪਣੇ ਘਰੇ, ਠੀਕ ਆ, ਅਗਲੇ ਬੰਨੇ ਦੂਜੇ ਦੇ ਟਰਾਂਸਫਾਰਮ ਹੀ ਨਹੀਂ ਚੜਾਉਣੇ ਜਾਂ ਕੋਈ ਕੰਮ ਹੀ ਨਹੀਂ ਕਰਨਾ, ਡਿਊਟੀ 'ਤੇ ਨਹੀਂ ਆਉਣਾ, ਆਪਣੇ ਅਫਸਰਾਂ ਨੂੰ ਵੀ ਤੰਗ ਕਰਨਾ, ਉਹਨੇ ਤਾਂ ਫਿਰ ਗਾਲਾਂ ਹੀ ਖਾਣੀਆਂ ਨਾ।
ਜੀ ਜੀ
ਪਬਲਿਕ ਤਨਖਾਹ ਲੈਣੀ ਹੈ ਅਤੇ ਪਬਲਿਕ ਦੇ ਕੰਮ ਤਾਂ ਕਰਨੇ ਪੈਣਗੇ। ਹੁਣ ਮੈਂ ਉਹ ਨਹੀਂ ਡਰਦਾ, ਮੈਂ ਫੜ ਕੇ ਫੋਨ ਹਨੇਰੀ ਬੰਨ੍ਹ ਦਿੰਦਾ, ਜਿਹਨੂੰ ਜੋ ਗਾਲ ਨਿਕਲਦੀ ਕੱਢ ਦਿੰਦਾ।
ਜੀ ਜੀ
ਮੈਂ ਬੰਦਿਆਂ ਨੂੰ ਕੰਮ ਕਰ, ਮੈਂ ਹੁੰਦੀਆਂ ਵਾਇਰਲ ਕਰ ਦਿਓ ਯਾਰ, ਜੋ ਕੁਝ ਹੁੰਦਾ ਕਰੋ ਤੁਸੀਂ, ਪਰ ਮੈਂ ਲੋਕਾਂ ਦੀ ਖਾਤਰ ਮੈਂ ਕੰਮ ਲੈਣਾ ਜੇ, ਬਸ ਮੈਨੂੰ ਕੰਮ ਚਾਹੀਦਾ ਵਾ।
ਲੋਕਾਂ ਦੀ ਖਾਤਰ।
ਮੈਂ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ, ਜਵਾਬਦੇਹ ਕੌਣ ਆ?
ਜੀ ਜੀ ਜੀ
ਮੈਂ। ਅਫਸਰ ਤੇ ਪਾਸੇ ਹੋਏ ਨੇ, ਜਾਂ ਤੇ ਅਫਸਰਾਂ ਦੀਆਂ ਵੀ ਵੋਟਾਂ ਪੈਂਦੀਆਂ ਹੁਣ ਵੀ ਪੰਜ ਸਾਲ ਬਾਅਦ ਉਹਨੂੰ ਵੀ ਫਿਕਰ ਹੋਵੇ ਵੀ ਮੈਂ ਤੇ ਅਫਸਰ ਰਹਿਣਾ ਨਹੀਂ, ਮੇਰੀਆਂ ਵੀ ਵੋਟਾਂ ਆਈਆਂ, ਜੇ ਲੋਕਾਂ ਨੂੰ ਚੰਗਾ ਲੱਗੂ ਇਹ ਅਫਸਰ ਰੱਖਣਾ ਤੇ ਰੱਖ ਲੈਣਗੇ। ਹੁਣ ਉਹਨਾਂ ਦੀਆਂ ਤੇ ਵੋਟਾਂ ਨਹੀਂ, ਵੋਟਾਂ ਸਾਡੀਆਂ।
ਅਸੀਂ ਸਾਡਾ ਫੇਰ ਪੰਜਾਂ ਸਾਲਾਂ ਨੂੰ ਪੇਪਰ ਆਏ ਨਾ, ਇਹਦੇ ਇੱਕ ਸਾਲ ਪੇਪਰ ਦਿੱਤਾ ਤੇ ਠੀਕ ਹੈ। ਮੈਂ ਨਹੀਂ ਕਹਿੰਦਾ ਮਿਹਨਤ ਘੱਟ ਹੁੰਦੀ ਆ, ਠੀਕ ਹੈ, ਮਿਹਨਤ ਕਰਨੀ ਪੈਂਦੀ ਆ, ਪਰ ਸਾਡੀ ਵੀ ਕੋਈ ਮਿਹਨਤ ਘੱਟ ਨਹੀਂ ਨਾ। ਅਸੀਂ ਵੀ ਲੋਕਾਂ ਕੋਲੋਂ ਹੱਥ ਜੋੜ ਕੇ ਵੋਟ ਲੈ ਕੇ ਜਾਂਦੇ ਹਾਂ, ਲੋਕਾਂ ਦਾ ਵਿਸ਼ਵਾਸ ਜਿੱਤ ਕੇ ਵੋਟ ਲੈ ਕੇ ਜਾਂਦੇ ਹਾਂ ਕਿ ਅਸੀਂ ਲੋਕ ਸਾਡੇ 'ਤੇ ਵਿਸ਼ਵਾਸ ਕਰਦੇ ਆ ਕਿ ਯਾਰ ਹਾਂ ਇਹ ਆਊਗਾ, ਜਿਹੜਾ ਵੀ ਜਿਹਨੂੰ ਵੀ ਉਹ ਵੋਟ ਕਰਦੇ ਆ। ਬਹੁਮਤ ਤਾਂ ਆਉਂਦੀ ਆ ਨਾ, ਲੋਕਾਂ ਨੇ ਵਿਸ਼ਵਾਸ ਦਿੱਤਾ ਹੁੰਦਾ ਆਪਣਾ ਕਿ ਠੀਕ ਹੈ ਜੀ, ਇਹ ਸਾਡੇ ਲਈ ਕੰਮ ਕਰੂ। ਫਿਰ ਜੇ ਕੋਈ ਕੰਮ ਅਫਸਰ ਨਾ ਕਰੂਗਾ ਤੇ ਫਿਰ ਉਹ ਗਾਲਾਂ ਨਹੀਂ ਖਾਣੀਆਂ, ਦਬਕੇ ਨਹੀਂ ਖਾਣੇ, ਹੋਰ ਕਿਹਨੇ ਖਾਣੇ ਫਿਰ? ਹੁਣ ਪਿਆਰ ਨਾਲ ਤੇ ਹੁਣ ਮੁੱਚ ਮੁੱਚ ਕੀਤਿਆਂ ਤੇ ਇਹ ਨਹੀਂ ਵੀ ਆਹ ਕਰਦੇ ਉਹ ਕਰਦੇ। ਉਹ ਜਿਹੜਾ ਕਹਿੰਦੇ ਹੁੰਦੇ ਵੀ ਲੱਤਾਂ ਨਾਲ ਸੁਧਰਨਾ ਉਹਨੇ ਲੱਤਾਂ ਨਾਲ ਸੁਧਰਨਾ, ਜਿਹਨੇ ਪ੍ਰੇਮ ਨਾਲ ਸੁਧਰਨਾ ਉਹਨੇ ਪ੍ਰੇਮ ਨਾਲ ਸੁਧਰਨਾ। ਤੇ ਸੋ ਹੁਣ ਮੈਂ ਸਾਰੇ ਰਾਹ ਉਹ ਕਰ ਲਿਆ। ਹੁਣ ਇੱਕ ਦੋ ਤੇ ਤੁਹਾਡੇ ਕੋਲ ਵੀ ਰਿਕਾਰਡਿੰਗਾਂ ਸ਼ਾਇਦ ਪਹੁੰਚ ਹੀ ਗਈਆਂ ਕਿ ਐਮ ਐਲ ਏ ਗਾਲਾਂ ਕੱਢਣ ਡਿਆ ਜੀ, ਆਹ ਵੇਖ ਲਓ ਜੀ, ਚਲਾ ਦਿਓ। ਕੁਝ ਪੱਤਰਕਾਰਾਂ ਨਹੀਂ ਚਲਾਈਆਂ ਤੇ ਗਾਲਾਂ ਕਿਹੜੀਆਂ ਮੈਂ ਆਪਣੇ ਘਰ ਦੇ ਕੰਮ ਲਈ ਕੱਢਣ ਡਿਆ। ਮੈਂ ਕਿਹਾ ਚਲਾ ਦਿਓ, ਨਾਲੇ ਪਤਾ ਲੱਗ ਜੂਗਾ ਵੀ ਕਾਹਦੀਆਂ ਕੱਢਣ ਡਿਆ ਸੀ ਇਹ, ਕੀ ਕੀਤਾ ਬੰਦੇ ਨੇ। ਇੱਕ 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 ਇੱਥੋਂ ਤੱਕ ਮੁਲਾਜ਼ਮ ਹੈਗੇ ਆ ਜਿਹੜਾ ਕਹਿੰਦਾ ਮੈਨੂੰ ਐਸਟੀਮੇਟ ਹੀ ਨਹੀਂ ਬਣਾਉਣਾ ਆਉਂਦਾ।
ਲਓ ਜੀ,
ਦੱਸੋ ਤੁਸੀਂ ਕੀ ਕਰੋਗੇ? ਐਸਟੀਮੇਟ ਹੀ ਨਹੀਂ ਬਣਾਉਣਾ ਆਉਂਦਾ, ਉੱਦਾਂ ਮੈਂ ਇਹ ਜੇਈ ਹਾਂ, ਕੀ ਕਰੋਗੇ ਤੁਸੀਂ?
ਜੀ।
ਤੇ ਅੱਜ ਦੀ ਗੱਲ ਮੈਂ ਕਰਨ ਡਿਆ ਜੇ, ਦੂਰ ਦੀ ਨਹੀਂ।
ਜੀ।
ਤੇ ਹੁਣ ਉਹ ਆਪਣੇ ਅਫਸਰ ਕੋਲ ਗਾਲਾਂ ਹੀ ਖਾਊਗਾ ਨਾ ਜਾ ਕੇ ਕਿ ਵੀ ਤੈਨੂੰ ਐਸਟੀਮੇਟ ਹੀ ਬਣਾਉਂਦਾ।
ਜੀ।
ਕੱਲ੍ਹ ਨੂੰ ਉਹਨੂੰ ਅਫਸਰ ਨੇ ਕਹਿ ਤਾ ਜਾ ਐਸਟੀਮੇਟ ਬਣਾ, ਉਹਨੂੰ ਬਣਾਉਣਾ ਨਹੀਂ ਆਉਣਾ ਤੇ ਗਾਲਾਂ ਹੀ ਖਾਣੀਆਂ ਉਹਨੇ ਆਪਣੇ ਅਫਸਰ ਨੂੰ। ਕੱਲ੍ਹ ਨੂੰ ਤੁਸੀਂ ਕਹੋ ਉਹਦਾ ਅਫਸਰ ਉਹਨੂੰ ਗਾਲਾਂ ਕੱਢਦਾ, ਅਸੀਂ ਤਾਂ ਉਹਦੇ ਅਫਸਰ ਨੂੰ ਕਹਿਣਾ ਵੀ ਆਹ ਕੰਮ ਕਰਕੇ ਦੇ। ਸੋ ਇਹਦੀਆਂ ਚੀਜ਼ਾਂ ਵੇਖੋ, ਜਿਹੜਾ ਗਲਤ ਕਰੂਗਾ ਉਹਨੂੰ ਕਿਸੇ ਹੱਦ 'ਤੇ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਢੰਗ ਉਹਨੂੰ ਸੁਧਾਰਨ ਦਾ ਕੋਈ ਵੀ ਹੋਵੇ। ਮੁਲਾਜ਼ਮ ਤਾਂ ਉਹੀ ਰਹਿਣੇ ਨੇ। ਬੜੇ ਮੁਲਾਜ਼ਮ ਚੰਗੇ ਨੇ, ਇੰਨੇ ਵਧੀਆ ਮੁਲਾਜ਼ਮ ਨੇ ਕਈ ਜਿਹੜੇ ਆਪਣੇ ਆਪ ਕੰਮ ਕਰਕੇ, ਪਬਲਿਕ ਦੇ ਕੰਮ ਕਰਕੇ ਆਪ ਰਿਪੋਰਟ ਲੈ ਕੇ ਆਉਂਦੇ ਆ ਕਿ ਸਰ ਤੁਹਾਡੇ ਕੋਲ ਕੋਈ ਕੰਮ ਲੈ ਕੇ ਆਇਆ ਸੀ? ਨਹੀਂ ਜੀ, ਪਰ ਮੈਂ ਇੰਨੇ ਕੰਮ ਕੀਤੇ, ਲੋਕ ਮੇਰੇ ਕੋਲ ਲੈ ਕੇ ਆਏ।
ਜੀ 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 ਜੀ
ਅਫਸਰ ਦਾ ਫਰਕ ਹੋ ਗਿਆ ਨਾ ਕਿ ਜਿਹੜੇ ਮੰਨ ਲਓ ਇਸ ਪਿੰਡ ਦੇ ਕੋਈ ਕਿਸੇ ਵੀ ਡਿਪਾਰਟਮੈਂਟ ਦੇ ਸੈਕਟਰੀ ਲੱਗਾ, ਜੇ ਉਹ ਖੁਦ ਹੀ ਪਿੰਡ ਵਾਲਿਆਂ ਦੇ ਕੰਮ ਕਰੀ ਜਾਂਦਾ ਤੇ ਪਿੰਡ ਵਾਲਿਆਂ ਦਾ ਦਿਮਾਗ ਥੋੜ੍ਹਾ ਐਮ ਐਲ ਏ ਲੱਭਦੇ ਫਿਰਨਗੇ।
ਜੀ ਜੀ ਜੀ
ਉਹਨਾਂ ਉਹਨਾਂ ਭਾਈ ਦੇ ਸੈਕਟਰੀ ਐਮ ਐਲ ਏ ਆ, ਉਹਨਾਂ ਉਹ ਤੋਂ ਹੀ ਕੰਮ ਸਾਰੇ ਲਈ ਜਾਣੇ। ਇਹੋ ਜਿਹੇ ਵੀ ਅਫਸਰ ਹੈਗੇ ਨੇ।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ, ਕਿਉਂਕਿ ਸਮਾਂ ਬੜਾ ਕੀਮਤੀ ਹੈ। ਕਿਸੇ ਪਿੰਡ ਦੇ ਵਿੱਚ ਜਾ ਰਹੇ ਸਨ ਤਾਂ ਮਿਲੇ ਆ, ਤਾਂ ਗੱਲਬਾਤ ਕਰਨ ਲਈ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣਾ ਕੋਈ ਸਵਾਲ ਜਿਹੜਾ ਹੈ, ਜਿੰਨੇ ਵੀ ਹਲਕੇ ਦੇ ਲੋਕ ਵੀ ਵੀਡੀਓ ਵੇਖ ਰਹੇ ਹੋ, ਰੱਖ ਸਕਦੇ ਹੋ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਨਾਲ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਕੈਮਰਾ ਪਰਸਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak, tarntaran.